ਅਕਾਲ ਜੀ ਸਾਰਿਆਂ ਨੂੰ। ਜਿਹੜਾ ਪਹਿਲਾਂ ਆਪਾਂ ਬਲੌਗ ਪਾਇਆ ਸੀ ਕੁਸਲਾ ਨਰਸਰੀ ਦਾ, ਅੱਜ ਤੁਹਾਨੂੰ ਉਹਦਾ ਰਿਜ਼ਲਟ ਦਿਖਾਉਣੇ ਆ। ਅਸੀਂ ਸਕੂਲ ਦੇ ਵਿੱਚ ਇੱਕ ਪੌਦਾ ਮੇਰੀ ਮਾਤਾ ਦੇ ਨਾਮ, ਉਹਦੇ ਤਹਿਤ ਅਸੀਂ ਸਕੂਲ ਦੇ ਵਿੱਚ ਬਹੁਤ ਸਾਰੇ ਪੌਦੇ ਲਾਏ ਨੇ। ਤੁਸੀਂ ਦੇਖੋ ਧਿਆਨ ਦੇ ਨਾਲ, ਇਹ ਬੱਚੇ ਨੇ ਜਿੰਨੇ ਨੇ ਇਹ ਪੌਦੇ ਲਾਏ ਨੇ। ਤੁਸੀਂ ਗਿਣਤੀ ਕਰੀ ਚੱਲਿਓ ਵੀ ਅਸੀਂ ਲਗਭਗ ਕਿੰਨੇ ਪੌਦੇ ਲਿਆ ਕੇ ਸਕੂਲ ਦੇ ਵਿੱਚ ਲਾਏ ਨੇ। ਇਹ ਸਾਰੇ ਬੱਚਿਆਂ ਤੋਂ ਇਹ ਪੌਦੇ ਲਵਾਏ ਨੇ। ਜਿੰਨੇ ਵੀ ਪੌਦੇ ਲੱਗੇ ਹੋਏ ਨੇ, ਦੇਖੋ ਜਿਵੇਂ ਕੇਲੇ ਨੇ, ਕੇਲਿਆਂ ਦੇ ਨੇੜੇ ਕਹਿੰਦੇ ਵੀ ਅੰਬ ਹੈਗਾ ਜਿਹੜਾ ਮਸਤ ਹੁੰਦਾ ਹੈਗਾ, ਐਵੇਂ ਮਾਣਕ ਦੀ ਇੱਕ ਕਲੀ ਦੇ ਵਿੱਚ ਕਿਹਾ ਗਿਆ ਹੈਗਾ। ਇਹਦਾ ਕਾਰਨ ਮੇਨ ਇਹ ਹੈ ਵੀ ਅੰਬ ਨੂੰ ਤਾਜ਼ਾ ਪਾਣੀ ਚਾਹੀਦਾ ਹੁੰਦਾ ਹੈ, ਜਦੋਂ ਕਿ ਜਿਹੜਾ ਕੇਲੇ ਦਾ ਪੌਦਾ ਹੈਗਾ ਇਹਦੇ ਵਿੱਚ ਪਾਣੀ ਬਹੁਤ ਮਾਤਰਾ 'ਚ ਹੁੰਦਾ ਹੈ। ਦੇਖੋ ਤੁਸੀਂ ਵੇਖ ਰਹੇ ਹੋ, ਸਮਾਈਲ ਕਰੋ ਪੁੱਤ। ਇਹ ਸਾਰੇ ਪੌਦੇ ਹਰੇਕ ਬੱਚੇ ਨੇ ਅਡੋਪਟ ਕੀਤੇ ਹੋਏ ਨੇ। ਬਹੁਤ ਗਿਣਤੀ ਦੇ ਵਿੱਚ ਪੌਦੇ ਲਿਆਂਦੇ ਸੀ, ਇੱਕ ਵੀ ਪੌਦਾ ਵੇਸਟ ਨਹੀਂ ਕੀਤਾ, ਵਧੀਆ ਹਾਲਤ ਵਿੱਚ ਖੜ੍ਹੇ ਨੇ। ਇਹ ਅਸੀਂ ਲਾਏ ਸੀ ਸ਼ੁੱਕਰਵਾਰ ਨੂੰ, ਸ਼ੁੱਕਰਵਾਰ ਨੂੰ ਪੌਦੇ ਲਾਏ ਸੀ ਅਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਣੀ ਪਾਇਆ ਅਤੇ ਬਾਰਿਸ਼ ਵੀ ਹੋ ਗਈ ਅਤੇ ਲਗਭਗ ਹਰੇਕ ਬੱਚੇ ਤੋਂ ਇੱਕ ਪੌਦਾ ਲਵਾਇਆ। ਅਤੇ ਕੁਛ ਪੌਦੇ ਨੇ ਜਿਹੜੇ ਉਹ ਬੱਚਿਆਂ ਨੇ ਲੈ ਕੇ ਵੀ ਆਉਂਦੇ ਨੇ, ਆਪ ਲੈ ਕੇ ਆਏ ਨੇ ਅਤੇ ਪੇਰੈਂਟਸ ਤੋਂ ਲਵਾਏ ਨੇ। ਸਾਡੇ ਕੋਲੇ ਕਾਫੀ ਸਾਰੀਆਂ ਫੋਟੋਜ਼ ਅਤੇ ਵੀਡੀਓਜ਼ ਆਈਆਂ ਨੇ, ਤੁਹਾਨੂੰ ਵਿਖਾ ਰਹੇ ਹੈਗੇ ਵੀ ਇਹਨਾਂ ਦੀ ਸਾਂਭ ਸੰਭਾਲ ਜ਼ਰੂਰੀ ਹੈ। ਦੇਖੋ ਅਸੀਂ ਪਿਛਲੇ ਸਾਲ ਜਿਹੜੇ ਲਿਆਂਦੇ ਸੀਗੇ ਉਹ ਕਿੰਨੇ ਹੀ ਕਾਮਯਾਬ ਹੋ ਗਏ। ਅਸੀਂ ਇੱਕ ਛੋਟਾ ਜਿਹਾ ਜੰਗਲ ਵੀ ਲਾਇਆ। ਪੁੱਤ ਕਿਹੜਾ ਪੌਦਾ ਲਾਇਆ? ਆਹ ਲਾਇਆ ਸੀ ਪੁੱਤ, ਇੱਧਰੋਂ ਸ਼ਪੈਦਾ, ਸ਼ਪੈਦੇ ਕੋਲ। ਹਾਂ, ਇਹਦਾ ਨਾਮ ਹੈ ਗੋਬਿੰਦ ਸਿੰਘ। ਗੋਬਿੰਦ ਸਿੰਘ ਨੇ ਇਹ ਲਾਇਆ ਸੀਗਾ। ਅਤੇ ਆਹ ਨਿੱਕਾ ਜਿਹਾ ਬੱਚਾ ਹੈਗਾ, ਇਹ ਘਰੋਂ ਲਿਆ ਕੇ ਲਾਇਆ ਸੀ ਇਹਨਾਂ ਨੇ। ਅਤੇ ਇਸ ਲੜਕੀ ਨੇ ਲਾਇਆ ਹੈਗਾ ਸੁਹਾਂਜਣਾ। ਅਤੇ ਇਸ ਬੱਚੇ ਦਾ ਨਾਮ ਹੈ ਕਰਨਪ੍ਰੀਤ ਸਿੰਘ, ਇਹਨੇ ਲਾਇਆ ਹੈਗਾ ਸ਼ਪੈਦਾ। ਦੇਖੋ ਇੱਧਰ ਵੀ ਤੁਸੀਂ ਬੱਚਿਆਂ ਨੂੰ ਵੇਖ ਸਕਦੇ ਹੋ, ਭਾਵੇਂ ਇਹ ਅਸੀਂ ਨੇੜੇ ਨੇੜੇ ਲਾਏ ਨੇ, ਪਰ ਇਹਨਾਂ ਦੇ ਵਿੱਚੋਂ ਜਿੰਨੇ ਵੀ ਕਾਮਯਾਬ ਹੋ ਸਕਦੇ ਹੋਏ ਅਸੀਂ ਉਹਨਾਂ ਨੂੰ ਕਾਮਯਾਬ ਕਰਾਂਗੇ। ਇਹ ਜਸ਼ਨ ਹੈ, ਜਸ਼ਨ ਨੇ ਆਪਦੇ ਡੈਡੀ ਦੇ ਅਤੇ ਆਪਦੀ ਮੰਮੀ ਦੇ ਨਾਮ 'ਤੇ ਲਾਇਆ ਹੈਗਾ। ਠੀਕ ਹੈ, ਇਹ ਹੈਗੇ ਅਨੁਰੀਤ ਕੌਰ, ਅਨੁਰੀਤ ਨੇ ਵੀ ਇੱਕ ਪੌਦਾ ਲਾਇਆ ਹੈਗਾ। ਠੀਕ ਹੈ, ਇਹ ਹੈਗੇ ਨੇ, ਤੇਰੀ ਕਲਾਸ ਕਿਹੜੀ ਪੁੱਤ? ਹਾਂ, ਇਹ ਫੋਰਥ ਕਲਾਸ ਦਾ ਬੱਚਾ ਹੈਗਾ, ਇਹਨਾਂ ਨੇ ਪੌਦਾ ਲਾਇਆ। ਦੇਖੋ ਇਹ ਨਿੰਬੂ ਲੱਗੇ ਹੋਏ ਨੇ। ਪਹਿਲਾਂ ਪਿਛਲੇ ਤੋਂ ਪਿਛਲੇ ਸਾਲ ਅਸੀਂ ਇਹ ਲੈ ਕੇ ਆਏ ਸੀ, ਇਹ ਨਰਸਰੀ ਚੋਂ ਲਿਆਂਦੇ ਸੀਗੇ, ਜਿਹੜੀ ਕਿਚਨ ਗਾਰਡਨ ਦੀ ਗ੍ਰਾਂਟ ਆਉਂਦੀ ਹੈ ਉਹਦੇ ਵਿੱਚੋਂ। ਅਤੇ ਇਹ ਹੈਗੀ ਹੈ ਰਹਿਮਤ, ਇਹਨੇ ਪੌਦਾ ਲਾਇਆ ਸੀ। ਅਤੇ ਇੱਕ ਪੌਦਾ ਇਸ ਬੱਚੇ ਨੇ ਲਾਇਆ ਸੀ। ਕੀ ਨਾਂ ਪੁੱਤ ਤੇਰਾ ਹੈ? ਪ੍ਰਭਦੀਪ।
ਠੀਕ ਹੈ ਪੁੱਤ। ਹਾਂ ਪੁੱਤ, ਹਾਂ ਠੀਕ ਹੈ। ਇਹਨਾਂ ਨੇ ਪੌਦੇ ਲਾਏ ਨੇ ਤੇ ਤੁਹਾਨੂੰ ਮੈਂ ਮੁੰਡੇ ਦਿਖਾਉਣਾ ਗਾ ਜਿਨ੍ਹਾਂ ਨੇ ਉਦਣ ਬਹੁਤ ਮਿਹਨਤ ਕੀਤੀ, ਟੋਏ ਵੀ ਪੱਟੇ ਤੇ ਪੌਦੇ ਲਾਏ। ਅਸੀਂ ਇਹਨਾਂ ਦੇ ਨਾਲ ਮਿਲ ਕੇ। ਹਾਂ, ਕੀ ਨਾਂ ਤੇਰਾ ਓਏ? ਉੱਚੀ ਬੋਲ ਪੁੱਤ।
ਲਖਵਿੰਦਰ।
ਹਾਂ, ਲਖਵਿੰਦਰ ਸਿੰਘ ਲੱਖੀ। ਠੀਕ ਹੈ, ਦੇਖੋ ਕਿੰਨਾ ਪਿਆਰਾ ਬੱਚਾ ਹੈਗਾ ਜਿਹਨੇ ਪੌਦੇ ਲਾਏ ਨੇ, ਜਿਹੜੇ ਇਹ ਅਸ਼ੋਕਿਆਂ ਦੇ ਵਿਚਾਲੇ ਲਾਏ ਨੇ, ਵੀ ਹੌਲੀ ਹੌਲੀ ਜਿਹੜੇ ਅਸ਼ੋਕਿਆਂ ਨੇ ਇਹਨਾਂ ਦੀ ਲਾਈਫ ਕੋਈ ਜ਼ਿਆਦਾ ਨਹੀਂ ਹੁੰਦੀ, ਪਰ ਅਸੀਂ ਪੱਕੇ ਪੌਦੇ ਇੱਥੇ ਲਾ ਦਿੱਤੇ ਨੇ, ਛਾਂ ਵੀ ਦੇਣਗੇ ਤੇ ਐਨਵਾਇਰਮੈਂਟ ਨੂੰ ਵੀ ਵਧੀਆ ਕਰਨਗੇ। ਅੱਗੇ ਵੀ ਦਿਖਾਉਣੇ ਜੀ ਤੁਹਾਨੂੰ। ਹਾਂ ਪੁੱਤ, ਲੇਟ ਕਾਹਤੋਂ ਆਏ ਹੋ ਅੱਜ?
ਸਰ ਜੀ, ਸਾਡਾ
ਉਧਰ ਗੇਟ ਬੰਦ ਸੀਗਾ? ਠੀਕ ਹੈ, ਕੋਈ ਗੱਲ ਨਹੀਂ, ਜਾਓ ਕਲਾਸ 'ਚ। ਦੇਖੋ ਹਰਿਆਲੀ ਦੇਖੋ ਸਕੂਲ ਦੇ ਵਿੱਚ। ਹਾਂ ਵੀ, ਇਹਨੇ ਲਾਇਆ ਅੰਬ। ਕੀ ਨਾਂ ਤੇਰਾ ਪੁੱਤ?
ਆਕਾਸ਼।
ਆਕਾਸ਼। ਇਹਨਾਂ ਨੇ ਟੋਏ ਪੱਟੇ ਸੀ। ਹਾਂ ਪੁੱਤ, ਕੀ ਲਾਇਆ ਤੂੰ? ਡੇਕ ਲਾਈ ਹੈ?
ਹਾਂਜੀ।
ਹਾਂ, ਤੈਂ ਕੀ ਲਾਇਆ? ਤੂਤ ਲਾਇਆ। ਤੈਂ ਕੀ ਲਾਇਆ ਪੁੱਤ?
ਸਰ ਜੀ, ਸਰ ਜੀ, ਡੈਕ।
ਡੇਕ ਲਾਈ ਹੈ। ਆਹ ਪਿਛਲੇ ਸਾਲ ਦੇ ਪੌਦੇ ਨੇ। ਦੇਖੋ ਕਿੰਨਾ ਸੋਹਣਾ ਜੰਗਲ ਜਿਹਾ ਬਣ ਚੁੱਕਿਆ, ਇੱਕ ਝਿੜੀ ਟਾਈਪ। ਤੇ ਜੇ ਤੁਸੀਂ ਇੱਥੇ ਦੇਖੋ, ਚਿੜੀਆਂ ਤੇ ਹੋਰ ਪੰਛੀ ਕਾਫੀ ਜ਼ਿਆਦਾ ਆਉਂਦੇ ਨੇ। ਅੱਜ ਦਾ ਇਹ ਬਲੌਗ ਬਣਾਉਣ ਦਾ ਸਿਰਫ ਇੱਕੋ ਇੱਕ ਆਈਡੀਆ ਹੈਗਾ ਵੀ ਜਿਹੜੀ ਇੱਕ ਸਾਡੀ ਮੁਹਿੰਮ ਚੱਲਦੀ ਹੈ, ਇੱਕ ਪੌਦਾ ਮਾਂ ਦੇ ਨਾਂ ਤੇ, ਤੇ ਇਹਨਾਂ ਬੱਚਿਆਂ ਤੋਂ ਅਸੀਂ ਇਹਨਾਂ ਦੇ ਹੱਥੀਂ ਇਹ ਪੌਦੇ ਲਵਾਏ ਨੇ ਤੇ ਇਹਨਾਂ ਨੇ ਘਰਾਂ ਦੇ ਵਿੱਚ ਵੀ ਲਾਏ ਨੇ। ਹਾਂ ਪੁੱਤ, ਕੀ ਨਾਮ ਹੈ ਤੇਰਾ? ਕੀ ਨਾਮ ਹੈ? ਹਾਂ ਠੀਕ ਹੈ। ਇਹ ਸੀਗਾ ਜੀ ਸਾਡਾ ਅੱਜ ਦਾ ਬਲੌਗ ਤੇ ਸਕੂਲ ਦਾ ਤੇ ਟੂਰ, ਇੱਕ ਪੌਦਾ ਮਾਂ ਦੇ ਨਾਮ। ਧੰਨਵਾਦ ਜੀ ਸਾਰਿਆਂ ਦਾ।